ਸੋ ਵੀਡੀਓ ਹੈਗੀ ਆ ਖਾਸ ਤੌਰ ਤੇ ਜਿਨ੍ਹਾਂ ਦੇ ਆਪਣੇ ਕੰਮ ਨੇ, aziende ਨੇ, ਆਪਣੇ ਕਾਰੋਬਾਰ ਆਪਣਾ, partita I V A ਖੋਲ੍ਹ ਕੇ ਕੰਮ ਕਰਦੇ ਪਏ ਨੇ। ਸ਼ਾਇਦ ਤੁਸੀਂ ਨੈਟ ਤੇ ਦੇਖਿਆ ਵੀ ਹੋਣਾ ਆ, ਸੁਣਿਆ ਵੀ ਹੋਣਾ ਆ, ਲੱਖਾਂ Euro ਦਾ multa ਕੀਤਾ ਉਹਨਾਂ ਨੇ ਛੋਟੇ, ਮੀਡੀਅਮ ਅਤੇ ਵੱਡੇ aziendeਆਂ ਨੂੰ। ਮੇਰੇ ਕੋਲੋਂ ਸਿਰਫ ਪਿਛਲੇ ਇੱਕ ਹਫ਼ਤੇ ਵਿੱਚ ਤੇਰਾਂ aziende ਐਸੇ ਆਏ ਨੇ ਜਿਨ੍ਹਾਂ ਨੂੰ ਜੁਰਮਾਨਾ ਹੋ ਗਿਆ ਹੈ। ਜੁਰਮਾਨਾ ਕਾਹਦਾ ਹੋਇਆ? ਉਹਨਾਂ ਕੋਲ D V R ਨਹੀਂ ਸੀਗਾ, D V R, documento di valutazione dei rischi, ਜਿਹੜਾ ਇੱਕ azienda 'ਚ ਹੋਣਾ ਚਾਹੀਦਾ ਆ। ਉਹਨਾਂ ਨੇ D V R ਨਹੀਂ ਹੋਣ ਕਰਕੇ ਉਹਨਾਂ ਨੇ R S P P, ਜੋ ਕਿ ਮਾਲਕ ਖੁਦ ਕਰ ਸਕਦਾ ਹੈ ਜਾਂ ਵਰਕਰਾਂ ਚੋਂ ਕਿਸੇ ਇੱਕ ਨੂੰ ਕਰਾ ਸਕਦਾ ਹੈ ਜਾਂ ਬਾਹਰਲਾ ਹਾਇਰ ਕਰ ਸਕਦਾ ਹੈ। ਬਹੁਤ ਸਾਰੇ ਵੀਰ ਕਹਿੰਦੇ ਨੇ ਵੀ ਸਰ, R S P P ਸਾਨੂੰ ਆਪਣਾ ਹੀ ਚਾਹੀਦਾ ਹੈ। ਦੇਖੋ, ਡਿਪੈਂਡ ਕਰਦਾ ਹੈ। ਅਗਰ ਤੁਹਾਡਾ ਤੁਹਾਡੀ ਫਰਮ ਛੋਟੀ ਹੈ, ਉੱਥੇ ਪੰਦਰਾਂ, ਵੀਹ, ਤੀਹ, ਚਾਲੀ ਬੰਦੇ ਕੰਮ ਕਰਦੇ ਨੇ, ਤਾਂ ਤੁਸੀਂ ਆਪ R S P P ਬਣ ਸਕਦੇ ਹੋ ਔਰ ਹੈਗੇ ਵੀ ਨੇ। ਲੇਕਿਨ ਜਦੋਂ ਆਪਾਂ ਚਾਰ ਸੌ, ਪੰਜ ਸੌ, ਹਜ਼ਾਰ ਬੰਦੇ ਦੀ ਗੱਲ ਕਰਦੇ ਹਾਂ, ਉੱਥੇ ਫਿਰ ਨੜਿੰਨਵੇਂ ਪਰਸੈਂਟ R S P P ਬਾਹਰਲਾ ਹੁੰਦਾ ਆ, ਕਿਉਂਕਿ ਫਿਰ ਉਹਨੇ ਸਾਰੀ ਜਵਾਬਦਾਰੀ ਦੇਣੀ ਹੁੰਦੀ ਆ ਜਦੋਂ controllo ਹੁੰਦਾ ਆ ਜਾਂ ਕਿਸੇ ਨੂੰ ਸੱਟ ਪਿੱਟ ਲੱਗਦੀ ਹੈ ਜਾਂ sanzione disciplinare, ਯਾਨੀ ਕਿ ਕੰਮ ਉੱਪਰ ਲੜਾਈ ਹੋ ਗਈ ਆ, ਉਹਨਾਂ ਨੇ ਕੋਈ ਤੋੜ ਭੱਜ ਕਰਤੀ ਹੈ, ਤਾਂ R S P P ਮਾਲਕ ਖੁਦ ਵੀ ਹੋ ਸਕਦਾ ਹੈ। ਸੋ ਜਿਹਦੇ ਕੋਲ D V R ਨਹੀਂ ਹੈਗਾ, ਬਹੁਤ ਘੱਟ ਚਾਂਸ ਹੈ ਕਿ ਉਹਨੇ R S P P ਦੇ ਕੋਰਸ ਵੀ ਕੀਤਾ ਹੋਏ। D V R ਦਾ multa ਕਰਕੇ ਗਏ ਨੇ ਤਿੰਨ ਸੌ, ਪਰ dipendente ਨੂੰ ਕੋਰਸ ਨਾ ਕਰਨ ਦੇ sicurezza ਵਾਲੇ ਪੰਦਰਾਂ ਸੌ Euro ਦਾ multa ਹੈ। ਬਾਕੀ ਇਹ ਵੱਧ ਘਟ ਸਕਦਾ ਹੈ, ਡਿਪੈਂਡ ਕਰਦਾ ਮੌਕੇ ਤੇ ਕੌਣ ਆਇਆ ਹੈ। ਆਰ ਐਲ ਐਸ ਜਿਹੜਾ ਵਰਕਰਾਂ ਦੁਆਰਾ ਚੁਣਿਆ ਜਾਂਦਾ ਹੈ, ਬੱਤੀ ਘੰਟਿਆਂ ਦਾ ਕੋਰਸ ਹੈ, ਉਹ ਵੀ ਨਹੀਂ ਸੀਗਾ। Primo soccorso, first aid ਔਰ antincendio ਦਾ ਕੋਰਸ। ਜਿਹੜੇ ਕੱਲ੍ਹ ਸਾਡੇ ਕੋਲ ਕੱਲ੍ਹ ਪੰਦਰਾਂ ਅਗਸਤ ਵਾਲੇ ਦਿਨ ਫੋਨ ਆਇਆ ਤੇ ਉਹਨਾਂ ਦੇ ਕੱਲ੍ਹ ਛਾਪਾ ਪਿਆ ਆ। ਆਪਾਂ ਕਹਿੰਦੇ ਕੱਲ੍ਹ ਸਾਰੇ ਛੁੱਟੀ ਤੇ ਸੀਗੇ, ਕੱਲ੍ਹ ਛਾਪਾ ਪਿਆ ਕਿਉਂਕਿ ਉਹਨਾਂ ਦੀ ਤੜਾਈ ਕੱਲ੍ਹ ਹੋਣੀ ਸੀਗੀ। ਤੇ ਉਹਨਾਂ ਦੇ ਯਾਨੀ ਕਿ ਜਿਹੜਾ ਉਹ ਕੰਮ ਸੀਗਾ ਨਾ, ਉਹ ਤਿੰਨ ਚਾਰ ਗਰੁੱਪਾਂ 'ਚ ਵੰਡ ਕੇ ਕਰਦੇ ਸੀਗੇ, ਯਾਨੀ ਕਿ ਤਿੰਨ ਚਾਰ ਬੰਦੇ, ਪੰਜ ਕੁ ਬੰਦੇ ਇੱਕ ਪਾਸੇ ਘੱਲ ਦਿੰਦੇ ਸੀ, ਜਿਵੇਂ ਮੱਕੀ ਦੀ ਵਾਸਤੇ ਕੁਝ ਬੰਦੇ ਜ਼ੁਕੀਨੀ ਤੋੜਨ, ਕੁਝ ਬੰਦੇ ਲਸਣ ਦਾ ਕੰਮ ਕਰਨ। ਸੋ ਜਿੰਨੀਆਂ cantieri ਹੁੰਦੀਆਂ ਨਾ, cantiere ਮਤਲਬ ਜਿੰਨੀ ਜਗ੍ਹਾ ਕੰਮ ਚੱਲਦਾ ਹੁੰਦਾ, ਘੱਟੋ ਘੱਟ ਉੱਥੇ ਇੱਕ preposto ਚਾਹੀਦਾ ਹੈ। Preposto ਇੱਕ ਇਹ ਨਹੀਂ ਕੋਈ ਸਪੈਸ਼ਲ ਹੁੰਦਾ, ਲੇਕਿਨ ਇਹਦਾ ਕੋਰਸ ਹੁੰਦਾ ਆ। Preposto ਦਾ ਵੀ ਕੋਰਸ ਅਸੀਂ ਕਰਵਾਉਂਦੇ ਹਾਂ। ਸੋ ਉਹਨਾਂ ਨੇ ਇੱਕੋ ਹੀ preposto ਰੱਖਿਆ ਸੀਗਾ ਔਰ ਉਹ ਵੀ ਉਸ ਦਿਨ ਛੁੱਟੀ ਤੇ ਸੀਗਾ, ਤੇ ਚਾਰ ਜਗ੍ਹਾ ਉਹਨਾਂ ਦਾ ਕੰਮ ਚੱਲਦਾ ਪਿਆ ਸੀਗਾ preposti ਦਾ, ਜਿੱਥੇ ਜਿੱਥੇ preposti ਹੋਣੇ ਚਾਹੀਦੇ ਸੀ। ਕਿਉਂਕਿ ਜਦੋਂ ਮੰਨ ਲਓ ਤੁਸੀਂ ਮੱਕੀ ਦੀ ਮੱਕੀ ਦੇ ਵਿੱਚ ਕੰਮ ਕਰਦੇ ਪਏ ਹੋ, ਪੰਜ ਜਣੇ ਜਾਂ ਛੇ ਜਣੇ ਕਰਦੇ ਪਏ ਹੋ, ਚਲੋ ਮੈਂ ਸੌਖਾ ਕਹਿ ਦਿੰਦਾ, ਤੁਸੀਂ ਅੱਠ ਜਣੇ ਕੰਮ ਕਰਦੇ ਪਏ ਹੋ, ਨੌਵਾਂ furgone ਵਾਲਾ ਜੋ ਤੁਹਾਨੂੰ ਲੈ ਕੇ ਆਇਆ ਆ। ਅਗਰ ਉਸ ਟਾਈਮ ਮੱਕੀ 'ਚ ਛਾਪਾ ਪਏ, ਉਸ ਟਾਈਮ ਤੁਹਾਡਾ preposto ਕੌਣ ਹੈ? Preposto ਕੋਈ ਨਹੀਂ ਹੈਗਾ, ਉਹਦਾ ਜੁਰਮਾਨਾ ਵੱਖ ਹੋਇਆ। ਪਲੱਸ ਇਹਨਾਂ ਨਾਲ ਕੰਮ ਕਰਦੇ ਹੀ ਇਕੱਤੀ ਬੱਤੀ dipendenti worker, ਜਿਨ੍ਹਾਂ ਚੋਂ ਸੋਲਾਂ ਸਤਾਰਾਂ ਜਿਹੜੇ ਐਤਕੀਂ ਐਂਟਰ ਹੋਏ ਨੇ ਇਮੀਗ੍ਰੇਸ਼ਨ ਨਾਲ, ਆ ਜਿਹੜੀ ਉਹਨਾਂ ਦੀ ਐਂਟਰੀ ਹੋਈ ਆ ਮਈ ਮਹੀਨੇ, ਪੇਪਰ ਭਰੇ ਸੀ ਮੇਰੇ ਖਿਆਲ ਫਰਵਰੀ ਵਾਲੇ, ਉਹਨਾਂ ਦੇ multe ਵੱਖ ਹੋਏ ਨੇ। ਸੋ ਕੁੱਲ ਮਿਲਾ ਕੇ ਉਸ aziende ਨੂੰ multa ਹੋਇਆ ਏ, ਮੇਰੇ ਕੋਲ ਇਸ ਟਾਈਮ ਮੈਂ ਲਿਖਿਆ ਵੀ ਸੀਗਾ ਕਿਤੇ, ਪੈਂਤੀ ਛੱਤੀ ਹਜ਼ਾਰ Euro ਦਾ multa ਹੋਇਆ ਹੈ। ਤੇ ਉਹਨਾਂ ਨੂੰ ਫਿਰ ਮੈਂ ਪੁੱਛਿਆ, ਮੈਨੂੰ ਕਹਿੰਦੇ ਸਰ ਸਾਨੂੰ ਉਹਨਾਂ ਨੇ azienda sospendere ਕਰਤਾ ਹੈ। Sospendere ਮਤਲਬ ਉਹਨਾਂ ਦੀ ਫਸਲ ਰੋਕਤੀ ਹੈ ਤੜਾਈ ਤੋਂ। ਇਹ ਇੱਕ ਨਾ ਨਹੀਂ ਹੋਇਆ, ਜਿਹੜੇ ਮੈਂ ਦੱਸਿਆ ਇਸ ਹਫਤੇ ਫੋਨ ਆਏ ਨੇ ਜਾਂ ਉਹਨਾਂ 'ਚ ਤਕਰੀਬਨ ਛੇ ਸੱਤ aziende ਰੋਕ ਗਏ ਨੇ। ਮੰਨ ਲਓ ਇੱਕ ਦੀ ਫੈਕਟਰੀ ਹੈ, ਫੈਕਟਰੀ 'ਚ ਪੀਸ ਨਾ ਬਣਨਗੇ ਨੁਕਸਾਨ ਘੱਟ ਹੁੰਦਾ, ਕਿਉਂਕਿ ਜਦੋਂ ਪੀਸ ਬਣਨਗੇ ਉਦੋਂ ਹੀ ਤੁਸੀਂ ਵੇਚਣੇ ਨੇ। ਲੇਕਿਨ ਜਿਹਨੇ ਜ਼ੁਕੀਨੀਆਂ ਲਾਈਆਂ ਹੋਈਆਂ ਨੇ, ਗੇਤਰੀਆਂ ਜਾਂ ਪਛੇਤਰੀਆਂ, ਜਾਂ ਜਿਹਨੇ ਆਹ ਸਬਜ਼ੀ ਲਾਈ ਹੋਈ ਆ, ਸਬਜ਼ੀ ਨੇ ਡੇਲੀ ਵਧਣਾ ਹੁੰਦਾ ਆ। ਇਹਨਾਂ ਨੇ ਲਾਈਆਂ ਹੋਈਆਂ ਸੀ ਜ਼ੁਕੀਨੀਆਂ, ਉਹਨਾਂ ਦੀ ਤੜਾਈ ਭਰਪੂਰ ਚੱਲਦੀ ਪਈ ਸੀਗੀ। ਚਲੋ ਉਹਨਾਂ ਫੋਨ ਆਇਆ, ਮੈਂ ਅੱਜ D V R ਬਣਾ ਕੇ ਭੇਜਤਾ, ਦੋ aziendeਆਂ ਨੂੰ D V R ਬਣਾ ਕੇ ਭੇਜਤਾ, ਪਲੱਸ ਉਹਨਾਂ ਦੀ ਮੈਂ ਆਰ ਐਸ ਪੀ ਪੀ ਤੇ ਆਰ ਐਲ ਐਸ ਦੇ ਕੋਰਸ ਅੱਜ ਸ਼ੁਰੂ ਕਰਾਤੇ ਨੇ, ਕਿਉਂਕਿ ਉਹਨਾਂ ਨੂੰ ਅਰਜੈਂਟ ਕੋਰਸ ਚਾਹੀਦੇ ਸੀ। ਜਦੋਂ ਕੋਰਸ ਸ਼ੁਰੂ ਹੋ ਗਏ, ਉਹ D V R ਲੈ ਕੇ ਤੇ multa ਤਾਰ ਕੇ ਅੱਜ ਗਏ ਸੀਗੇ Ispettorato di Lavoro, ਯਾਨੀ ਕਿ ਜਿਹੜਾ ਕੰਮ ਵਾਲਾ ਕੰਮ ਵਾਲਾ ਇੰਸਪੈਕਟਰ ਹੁੰਦਾ ਜਿਹੜਾ ਜੁਰਮਾਨਾ ਕਰਦਾ ਆ। ਇਹਨਾਂ ਨੇ ਆਪਣਾ D V R ਦਿਖਾਇਆ, ਉਹਨਾਂ ਨੇ ਮੈਨੂੰ ਫੋਨ ਲਾਇਆ ਵੀ ਤੂੰ ਬਣਾਇਆ? ਮੈਂ ਕਿਹਾ ਹਾਂਜੀ ਮੈਂ ਬਣਾਇਆ ਆ। ਕੋਰਸ ਕਰਾਤਾ? ਮੈਂ ਕਿਹਾ ਹਾਂ। Dipendenti ਨੂੰ ਕੋਰਸ ਕਰਾਤਾ ਹੈ। ਅੱਜ ਜਿਨ੍ਹਾਂ ਦਾ ਕੱਲ੍ਹ ਤੁਸੀਂ controllo ਕੀਤਾ ਹੈ, ਇਹਨਾਂ ਦਾ D V R ਮੈਂ ਰੈਡੀ ਕਰ ਦੇਣ ਲੱਗਾ, ਬਾਕੀ ਕੋਰਸਾਂ ਦੀ ਡੇਟਾ ਮੈਂ ਦੇਤੀਆਂ ਨੇ। ਅਗਲੇ ਹਫਤੇ ਜੀ ਛੁੱਟੀਆਂ ਤੋਂ ਬਾਅਦ ਅਸੀਂ ਵਾਪਸ ਆਉਣਾ ਹੈ ਤੇ ਇਹਨਾਂ ਨੂੰ ਮੈਂ dipendenti ਨੂੰ rischio medio, ਕਿਉਂਕਿ ਉਹਨਾਂ ਦਾ coltivazione ਤੜਾਈ ਦਾ ਕੰਮ ਹੈ, ਤੇ ਇਹਨਾਂ ਨੂੰ ਮੈਂ R S P P R L S ਦੇ ਕੋਰਸ ਕਰਾ ਦਾਂਗਾ। ਠੀਕ ਹੈ, ਠੀਕ ਹੈ। ਚਲੋ ਉਹਨਾਂ ਦਾ ਕੰਮ ਚੱਲਦਾ ਹੋ ਗਿਆ ਆ। ਇੱਕ ਘਟ ਗਿਆ ਪੁਲਿਸ ਵਾਲਾ, ਉਹ ਕਹਿੰਦਾ ਨਹੀਂ, ਕੱਲਾ D V R ਨਾਲ ਗੱਲ ਨਹੀਂ ਬਣਨੀ, ਇਹਨਾਂ ਨੂੰ visita medica ਵੀ ਚਾਹੀਦਾ, ਯਾਨੀ ਕਿ ਡਾਕਟਰੀ ਵੀ ਇਹਨਾਂ ਦੀ ਹੋਣੀ ਚਾਹੀਦੀ ਹੈ। ਭੱਜ ਦੌੜ ਕੇ ਇੱਕ ਦੋ ਡਾਕਟਰ ਨੂੰ ਫੋਨ ਲਾਇਆ, ਉਹਨਾਂ ਨੇ ਉਹਨਾਂ ਨੂੰ appuntamento ਦੇਤੀ ਵੀ ਤੁਸੀਂ ਚੌਵੀ ਤਰੀਕ ਆਣ ਕੇ, ਚੌਵੀ ਦੀ ਮਿਲੀ ਡੇਟ, ਤੇਈ ਚੌਵੀ ਦੀ ਡੇਟ ਮਿਲੀ ਉਹਨਾਂ ਨੂੰ, ਦੋ ਦਿਨ, ਕਿਉਂਕਿ ਵਰਕਰ ਜ਼ਿਆਦਾ ਨੇ, ਵੀ ਤੁਸੀਂ ਆਣ ਕੇ visita ਕਰਾ ਦਿਓ। ਡਾਕਟਰ ਨੇ ਮੇਲ ਪਾਤੀ ispettorato ਨੂੰ, ਮੈਂ ਮੇਲ ਪਾਤੀ ਉਹਨਾਂ ਨੂੰ, ਤੇ ਅੱਜ ਸ਼ਾਮ ਉਹਨਾਂ ਨੇ ਜ਼ੁਕੀਨੀਆਂ ਦੀ ਤੜਾਈ ਕੀਤੀ ਹੈ। ਸੋ ਅਣਗਹਿਲੀ ਨਾ ਕਰੀਏ। ਜਿਹੜੇ ਇਹ ਕੋਰਸ ਨੇ, ਖਾਸ ਤੌਰ ਤੇ ਜਿਹੜਾ ਨਵਾਂ ਹੋਣਾ, ਇਹਨਾਂ ਨੇ ਨਵਾਂ ਇੱਕ ਰੂਲ ਹੋਰ ਜੋੜਿਆ ਹੈ D V R ਦੇ ਵਿੱਚ, ਜਿਹੜੀ ਸਟ੍ਰੈਸ ਵਰਕਰਾਂ ਨੂੰ ਹੁੰਦੀ ਆ ਗਰਮੀ ਕਰਕੇ, ਉਹ ਬਹੁਤ ਜ਼ਿਆਦਾ ਇੱਕ ਕਾਨੂੰਨ ਸਖਤ ਆਇਆ ਹੈ, ਕਿਉਂਕਿ ਜਿਹੜੀ ਗਰਮੀ ਪੈ ਰਹੀ ਹੈ ਨਾ, ਤੇ ਉਹ D V R ਵਿੱਚ ਸਪੈਸ਼ਲ ਮੈਂਸ਼ਨ ਕਰਵਾਉਂਦੇ ਨੇ ਕਿ ਤੁਸੀਂ ਇੰਨੀ ਗਰਮੀ 'ਚ ਕੰਮ ਕਰਵਾ ਰਹੇ ਹੋ ਤੇ ਇਹਨਾਂ ਨੂੰ ਇਹਨਾਂ ਨੂੰ riposo ਚਾਹੀਦਾ, ਇਹਨਾਂ ਨੂੰ pausa ਚਾਹੀਦਾ ਹੈ। ਆ ਮੈਂ ਕੱਲ੍ਹ ਹੀ ਅਪਡੇਟ ਕੀਤਾ ਹੈ ਵਾਲਾ ਰੂਲ, ਇਹ ਆਹ ਵਾਲਾ ਰੂਲ ਆਇਆ ਹੈ। ਇੱਕ ਬੈਠਕ ਹੋਈ ਹੈ ਤਾਂ ਇਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਵੀ ਰੂਲ ਐਡ ਕਰੋ ਕਿ ਜਦੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਹੋਏ ਤਾਂ ਸਟ੍ਰੈਸ caldo ਵਾਲੀ ਹੋ ਸਕਦੀ ਹੈ, ਗਰਮੀ ਨਾਲ ਸਟ੍ਰੈਸ ਹੋ ਸਕਦੀ ਹੈ। ਸੋ ਮੇਰਾ ਵੀਡੀਓ ਬਣਾ ਕੇ ਦੱਸਣ ਦਾ ਮਕਸਦ ਇਹੀ ਹੈ ਕਿ ਅਗਰ ਤੁਸੀਂ ਕੰਮ ਕਰ ਰਹੇ ਹੋ, Italy ਵਿੱਚ ਕੰਮ ਕਰਦੇ ਪਏ ਹੋ, ਕੋਰਸ ਤੁਹਾਡੇ ਨਹੀਂ ਹੈਗੇ, D V R ਨਹੀਂ ਹੈਗਾ ਤੇ ਬਾਕੀ ਕੋਈ ਕੋਰਸ ਨਹੀਂ ਹੈਗੇ, ਤੁਹਾਨੂੰ ਜੁਰਮਾਨਾ ਹੋ ਸਕਦਾ ਹੈ। ਪਹਿਲੇ controllo ਘੱਟ ਹੁੰਦੇ ਸੀ, ਕਿਉਂ? ਕਿਉਂਕਿ ਉਦੋਂ ਪਤਾ ਸੀ ਵੀ ਕੰਮ ਚੱਲੀ ਜਾਂਦਾ, ਹੁੰਦੇ ਸੀਗੇ controllo ਪਰ ਘੱਟ ਹੁੰਦੇ ਸੀ। ਹੁਣ controllo ਜ਼ਿਆਦਾ ਹੋਣ ਲੱਗ ਗਏ ਨੇ, ਜਿੱਦਣ ਦੀ ਸਤਨਾਮ ਵੀਰ ਦੀ ਡੈਥ ਹੋ ਗਈ ਆ ਜਾਂ ਉਹ ਮੁੰਡਾ ਥੱਲੇ ਆ ਗਿਆ ਸੀ, ਉਹ ਵੱਡੇ ਜਿਹੇ ਪੱਠਿਆਂ ਦੇ ਥੱਲੇ ਆ ਗਿਆ ਸੀ, ਜਾਂ ਹੋਰ ਵੀ ਜਿਹੜੀਆਂ ਡੈਥ ਮੌਤਾਂ ਹੋਈਆਂ, ਉਹਦੇ ਨਾਲ ਇੱਕ aziende ਉੱਪਰ ਛਾਪੇ ਜ਼ਿਆਦਾ ਪੈਣ ਲੱਗ ਗਏ ਨੇ। ਜਿਨ੍ਹਾਂ ਵੀਰਾਂ ਦੇ ਆਪਣੇ ਕਾਰੋਬਾਰ ਨੇ, ਆਪਣਾ ਕੰਮ ਹੈ, ਕਿਸੇ ਵੀ ਖਿੱਤੇ 'ਚ ਤੁਸੀਂ ਕੰਮ ਕਰ ਰਹੇ ਹੋ, ਅਗਰ ਤੁਸੀਂ ਚਾਹੁੰਦੇ ਹੋ ਕਿ ਆਪਣਾ ਜੁਰਮਾਨੇ ਤੋਂ ਬਚਿਆ ਜਾਏ ਤਾਂ ਕੋਰਸ ਜ਼ਰੂਰ ਕਰ। ਦੂਜੀ ਗੱਲ ਇਹ ਜ਼ਰੂਰ ਦੱਸਣੀ ਚਾਹੁੰਦਾ ਕਿ ਹੁਣ ਇਹਨਾਂ ਨੂੰ ਇਹ ਪਤਾ ਲੱਗ ਗਿਆ ਹੈ ਕਿ ਜਿਹੜੇ ਕੋਰਸ ਕਰਵਾਏ ਜਾਂਦੇ ਨੇ, ਉਹ ਸਿਰਫ ਸਰਟੀਫਿਕੇਟ ਲਈ ਕਰਵਾਏ ਜਾਂਦੇ ਸੀਗੇ। ਆਪਾਂ ਕਿਸੇ ਦੇ ਕੰਮ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਪਚਾਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਕੀ ਹੁੰਦਾ ਸੀਗਾ ਕਿ ਸਿਰਫ ਜਿਹੜਾ ਜਿੰਨੇ ਕੋ ਜਿਹੜਾ ਕੰਮ ਚੱਲਦਾ ਪਿਆ, ਮੰਨ ਲਓ ਮੇਰੀ ਮਠਿਆਈ ਦੀ ਦੁਕਾਨ ਹੈ ਜਾਂ ਮੇਰੀ ਬਾਰ ਹੈ ਜਾਂ ਮੇਰਾ ਰੈਸਟੋਰੈਂਟ ਹੈ ਜਾਂ ਮੇਰਾ ਫੈਕਟਰੀ ਹੈ, ਸਿਰਫ ਉਹਨਾਂ ਨੂੰ ਸਰਟੀਫਿਕੇਟ ਵਾਸਤੇ ਹੀ, ਵਰਕਰਾਂ ਨੂੰ ਪਤਾ ਵੀ ਨਹੀਂ ਹੁੰਦਾ ਉਹਨਾਂ ਦੇ ਕੋਰਸ ਹੋਏ ਨੇ, ਤੇ ਉਹਦਾ ਨੁਕਸਾਨ ਮਾਲਕ ਨੂੰ ਜ਼ਿਆਦਾ ਹੈ, ਕਿਉਂਕਿ ਤੁਸੀਂ ਪੈਸੇ ਤਾਂ ਦੇਣੇ ਹੀ ਹੈਗੇ ਨੇ, ਭਾਵੇਂ ਕੋਈ ਇਟਾਲੀਅਨ ਆਏ, ਭਾਵੇਂ ਮੈਂ ਆਵਾਂ, ਕੋਈ ਆਏ, ਪਰ ਕਮ ਸੇ ਕਮ ਆਪਣੇ ਵਰਕਰਾਂ ਨੂੰ ਉਹਨਾਂ ਦੀ ਨੌਲੇਜ ਜਿਹੜੀ ਬਣਦੀ ਸਰਦੀ ਦਿਓ, ਕਿਉਂਕਿ ਕੱਲ੍ਹ ਨੂੰ ਅਗਰ ਕਿਸੇ ਵਰਕਰ ਨੂੰ ਪੁੱਛ ਕੇ ਇੰਟਰੋਗੇਸ਼ਨ ਹੋ ਗਈ, ਉਹਨਾਂ ਸਵਾਲ ਜਵਾਬ ਹੋਏ ਵੀ ਦੱਸ ਵੀ ਤੂੰ ਕੋਰਸ ਕੀਤਾ ਆ, ਤਾਂ ਕੀ ਕਹੇਗਾ? ਸੀ ਸੀ। ਅੱਛਾ, ਕਿੰਦੇ ਕੋ ਕੀਤਾ ਆ? ਪਤਾ ਹੀ ਨਹੀਂ, ਮਾਸਟਰ ਦਾ ਨਹੀਂ ਪਤਾ ਜਿਹੜਾ ਕੋਰਸ ਕਰਾ ਕੇ ਗਿਆ ਆ। ਸੋ ਜਿਹੜੇ ਕੋਰਸ ਅਹੀ ਕਰਵਾਈ ਦੇ ਨੇ, ਉਹਨਾਂ 'ਚ ਬਕਾਇਦਾ ਉਹਨਾਂ ਨੂੰ ਸਾਰੇ, ਜੇ ਸੋਲਾਂ ਘੰਟਿਆਂ ਦਾ ਕੋਰਸ ਹੈ, ਬਾਰਾਂ ਘੰਟਿਆਂ ਦਾ ਕੋਰਸ ਹੈ, ਕੱਲੀ ਕੱਲੀ ਚੀਜ਼ ਲਿਖਵਾਈ ਦੀ ਹੈ, ਭਾਵੇਂ ਕਿਸੇ ਨੂੰ ਇਟਾਲੀਅਨ ਨਹੀਂ ਵੀ ਆਂਦੀ ਹੈਗੀ। ਆ ਮੈਂ ਹੁਣ ਰੀਸੈਂਟਲੀ ਕੋਰਸ ਕਰਾਇਆ, ਦੋ ਦਿਨ ਹੋਏ ਨੇ ਇੰਡੀਆ ਤੋਂ ਆਏ, ਦੋ ਦਿਨ ਹਜੇ ਇੰਡੀਆ ਤੋਂ ਆਏ ਸੀਗੇ ਤੇ ਨਾਲ ਦੀ ਨਾਲ ਅਗਲੇ ਨੇ ਅਗਲੇ ਦਿਨ ਕੋਰਸ ਤੇ ਬਿਠਾਤੇ। ਸੋ ਇਹ ਇਹਦੇ ਨਾਲ ਮਾਲਕ ਬਿਲਕੁਲ ਸੇਫ ਹੈ। ਸੋ ਕੋਰਸ ਅਗਰ ਤੁਸੀਂ ਕਰਨਾ ਚਾਹੁੰਦੇ ਹੋ, ਮੈਨੂੰ ਤੁਹਾਡਾ ਵਿਜ਼ੂਰਾ ਕੈਮਰਾਲੇ ਚਾਹੀਦਾ ਆ, ਰਿਸਕਿਓ ਕਿਹੜਾ ਹੈ, ਬਾਸੋ ਹੈ, ਮੈਡੀਓ ਹੈ, ਆਲਤੋ ਹੈ। ਕੋਰਸ ਦੀ ਡੇਟਾ ਸਤੰਬਰ ਮਹੀਨੇ ਵਾਲੇ ਵੀ ਓਪਨ ਕਰਤੀਆਂ ਸੀ। ਜਿਨ੍ਹਾਂ ਨੂੰ ਕੋਰਸ ਜਾਂ ਕੰਮ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਚਾਹੀਦੀ ਵੀ ਕਿਹੜੇ ਕੋਰਸ ਕਰਾਈਏ, ਕਿਹੜੇ ਨਾ ਕਰਾਈਏ, ਤੁਸੀਂ ਸਾਡੇ ਦੱਸੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ। ਨੰਬਰ ਹੈਗਾ ਤਿੰਨ ਸੌ ਸਤਾਈ ਅਠਾਨਵੇਂ ਚਾਰ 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 ਤਿੰਨ ਪੰਜ। ਸਤਿ ਸ਼੍ਰੀ ਅਕਾਲ।